ਇੱਕ ਤਾਂ ਕਰੇਲਾ, ਦੂਸਰਾ ਨਿੰਮ ਤੇ ਚੜਿਆ। ਪਰ ਅਸੀਂ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹਦੇ ਵਿੱਚ ਨਾ ਤਾਂ ਅਸੀਂ ਕਿਸੇ ਨੂੰ ਕਰੇਲਾ ਕਹਿ ਰਹੇ ਹਾਂ, ਨਾ ਹੀ ਅਸੀਂ ਕਿਸੇ ਨੂੰ ਨਿੰਮ ਤੇ ਚੜਾ ਰਹੇ ਹਾਂ। ਸਕਿਨ ਵਾਸਤੇ ਇਸ ਨੁਸਖੇ ਦਾ ਕੋਈ ਇਸਤੇਮਾਲ ਜਿਹੜਾ ਕਰੇਗਾ, ਉਹ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਗੋਰੀਆਂ ਗੋਰੀਆਂ ਮੇਮਾਂ ਨੇ ਉਹਨਾਂ ਨੂੰ ਵੀ ਮਾਤ ਪਾ ਸਕਦਾ।
ਸਟੀਲ ਦਾ ਭਾਂਡਾ ਲੈ ਕੇ ਵੱਡਾ ਬਾਲਟੀ, ਬੱਠਲ ਜੇ ਤੁਹਾਡੇ ਘਰੇ ਹੈਗਾ ਉਹਨੂੰ ਵਰਤੋ। ਉਹਦੇ 'ਚ ਆਹ ਤੁਹਾਡੇ ਸਾਹਮਣੇ ਮੈਂ ਕਰੇਲਾ ਕੱਟਿਆ। ਕਰੇਲੇ ਇਹਦੇ 'ਚ ਘੱਟੋ ਘੱਟ ਨਹੀਂ ਤਾਂ ਘੱਟੋ ਘੱਟ ਜੀ 8 ਕਰੇਲੇ ਨੇ।
ਕਿੰਨੇ ਕਰੇਲੇ ਪਾਏ ਨੇ ਜੀ ਇਹਦੇ 'ਚ? ਅੱਛਾ, ਤੇ ਨਿੰਮ?
ਨਿੰਮ ਇਹਦੇ ਵਿੱਚ ਘੱਟੋ ਘੱਟ ਅੱਜ ਦੇ ਸਮੇਂ 'ਚ ਜਿਨ੍ਹਾਂ ਲੋਕਾਂ ਨੂੰ ਚਮੜੀ ਦੇ ਰੋਗ ਆ ਨਾ ਫਰੂਕੀ ਸਰ, ਲੋਕ ਕਹਿਣ ਨੂੰ ਕਹਿ ਦਿੰਦੇ ਆ ਵੀ ਇਹਨੂੰ ਕਿਸੇ ਨੇ ਬਦਦੁਆ ਦੇਤੀ, ਇਹਦੇ ਤਾਂ ਚਮੜੀ 'ਚ ਕੀੜੇ ਪੈ ਗਏ।
ਜੀ ਜੀ,
ਅਸੀਂ ਪੇਸ਼ੈਂਟ ਦੇਖੇ ਨੇ ਜੀ, ਅਸੀਂ ਮਰੀਜ਼ ਦੇਖੇ। ਇਹ ਇੱਦਾਂ ਜਿਵੇਂ ਆਪਾਂ ਮਾਰਚਿੰਗ ਕਰਦੇ ਸੀ ਸਕੂਲ 'ਚ, ਬਸ ਕਰੀ ਚੱਲੋ ਜਦੋਂ ਤੱਕ ਸਵਾਦ ਤੁਹਾਡੀ ਜੀਭ 'ਤੇ ਨਹੀਂ ਆਉਂਦਾ।
ਕੀ ਕਹਿ ਰਹੇ ਹੋ?
ਜਦੋਂ ਤੱਕ ਕਰੇਲੇ ਦਾ ਤੇ ਨਿੰਮ ਦਾ ਸਵਾਦ ਜੀਭ 'ਤੇ ਨਹੀਂ ਆਉਂਦਾ, ਤੁਸੀਂ ਓਨਾ ਚਿਰ ਲਗਾਤਾਰ ਕਰੀ ਚੱਲੋ।
ਜੀਭ ਤੇ ਆਇਆ ਸਵਾਦ?
ਕੌੜਾ ਕੌੜਾ ਥੋੜ੍ਹਾ ਜਿਹਾ ਹੋਣ ਲੱਗਿਆ ਮਹਿਸੂਸ।
ਲੱਗੇ ਹੁਣ। ਜਦੋਂ ਤੱਕ ਤੁਹਾਡਾ ਲੀਵਰ ਨਹੀਂ ਨਾ ਕਲੀਨ, ਤੁਸੀਂ ਸਮਝੋ ਸਰੀਰ ਨੇ ਆਪਦੀ ਹੀਟ ਨੂੰ ਕਿਸੇ ਨਾ ਕਿਸੇ ਜ਼ਰੀਏ ਬਾਹਰ ਲਿਆਉਣਾ। ਅੱਜ ਤੱਕ ਮੈਂ ਇਸ ਤੋਂ ਉੱਪਰ ਫਾਰਮੂਲਾ ਨਹੀਂ ਕੋਈ ਬਣਦਾ ਦੇਖਿਆ। ਲੋਕਾਂ ਦੇ ਲੀਵਰ ਜਿਨ੍ਹਾਂ ਨੂੰ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਡਾਕਟਰਾਂ ਨੇ ਜਵਾਬ ਦਿੱਤੇ ਸੀਗੇ, ਮੈਂ ਸ਼ੁਕਰੀਆ ਅਦਾ ਕਰਦਾ ਇਸ ਫਾਰਮੂਲੇਸ਼ਨ ਦਾ ਸਾਡੇ ਪੜਦਾਦਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਰਾਹੇ ਪਾਤਾ।
ਸਾਡੇ ਬੱਚੇ ਹੈਗੇ ਨੇ, ਕਿਸ਼ੋਰ ਅਵਸਥਾ 'ਚ ਹੁੰਦੇ ਨੇ ਜਾਂ ਕਿਸ਼ੋਰ ਅਵਸਥਾ ਤੋਂ ਜਵਾਨੀ ਵਾਲੇ ਪਾਸੇ ਨੂੰ ਪੈਂਦੇ ਨੇ, ਉਸ ਵੇਲੇ ਮੂੰਹ ਤੇ ਵੀ ਬਹੁਤ ਫਿੰਸੀਆਂ ਹੁੰਦੀਆਂ ਨੇ। ਉਹਨਾਂ ਦਾ ਹੱਲ, ਉਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਵੀ ਇਸ ਨੁਸਖੇ ਦੇ ਵਿੱਚ।
ਇਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਦੇਸ਼ ਵਿਦੇਸ਼ 'ਚ ਰਹਿੰਦੇ ਆ। ਮੈਂ ਆਪ ਵਿਦੇਸ਼ 'ਚ ਰਿਹਾ, ਲੋਕ ਨਹੀਂ ਇੰਨਾ ਕੁਛ ਕਰ ਸਕਦੇ। ਇਹ ਉਹਨਾਂ ਵਾਸਤੇ ਫਾਰਮੂਲਾ।
ਇਹ ਕੀ ਹੈ ਜੀ?
ਇਹ ਕਰੀਮ ਬਣਾਈ ਹੈ ਜੀ ਉਹਨਾਂ ਲੋਕਾਂ ਵਾਸਤੇ। ਇਹ ਵੀ ਨਿੰਮ, ਕਰੇਲੇ ਤੇ ਹੋਰ ਕਈ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ। ਕਈ ਚੀਜ਼ਾਂ ਦੀਆਂ ਜਿਵੇਂ ਆਪਾਂ ਕਹਿ ਦਿੰਦੇ ਵੀ ਲੱਕੜ ਪੈਂਦੀਆਂ ਨੇ, ਜਿਹੜੇ ਬੂਟਿਆਂ ਦੀ ਖਾਲ ਆ, ਛਾਲ ਕਹਿੰਦੇ ਨੇ ਜਿਹਨੂੰ, ਨਿੰਮ ਦੀ ਛਾਲ ਆ। ਇਹ ਪਿਓਰ ਉਸ ਚੀਜ਼ਾਂ ਦਾ ਜਿਹੜੇ ਪਿਓਰਿਟੀ ਕਰਕੇ ਜੋ ਬੈਸਟ ਆਫ ਬੈਸਟ ਬਣ ਸਕਦੇ, ਉਹਦੇ ਥਰੂ ਬਣਾਈ ਗਈ ਆ।
ਅੱਛਾ, ਤੇ ਫਿਰ ਜਿਹੜੇ ਫੋੜੇ ਫਿੰਸੀਆਂ ਧੱਫੜ ਹੋਈ ਜਾਂਦੇ ਨੇ, ਖਾਜ ਹੋਈ ਜਾਂਦੀ ਹੈ, ਰਾਤ ਨੂੰ ਕੱਪੜੇ ਲਾਹ ਦਿੰਦੇ ਨੇ। ਇੱਕ ਮੈਨੂੰ ਫੋਨ ਆਇਆ, ਕਹਿੰਦੇ ਜੀ ਮੈਂ ਸਾਰਾ ਦਿਨ ਬਿਲਕੁਲ ਠੀਕ ਰਹਿਣਾ, ਜਦੋਂ ਕੱਪੜੇ ਉਤਾਰ ਦਿੰਦਾ ਤੇ ਮੇਰੇ ਪਿੰਡ 'ਚੋਂ ਖਾਰਿਸ਼ ਨਹੀਂ ਜਾਂਦੀ, ਖਾਜ ਹੋਣ ਲੱਗ ਜਾਂਦੀ ਹੈ। ਸਕਿਨ ਸਗੋਂ ਇਹ ਨੁਸਖਾ ਹੈਗਾ ਜਿਹੜਾ ਨਿੰਮ ਤੇ ਕਰੇਲੇ ਵਾਲਾ, ਇਹ ਨੁਸਖਾ ਜਿਹੜਾ ਹੋਰ ਕਿਹਨਾਂ ਤੇ ਕੰਮ ਕਰੇਗਾ ਸਕਿਨ ਤੋਂ ਇਲਾਵਾ?
ਤੁਸੀਂ ਸਰ ਡਾਇਬਟੀਜ਼ ਦੇ ਪੇਸ਼ੈਂਟ ਨੇ, ਉਹਨਾਂ ਦੇ ਵਾਸਤੇ ਫਾਰਮੂਲਾ ਬੈਸਟ ਆ।
ਡਾਇਬਟੀਜ਼ ਵਾਸਤੇ ਵੀ?
ਡਾਇਬਟੀਜ਼ ਵਾਸਤੇ ਫਾਰਮੂਲਾ ਬੈਸਟ ਆ।
ਸਾਰਾ ਦਾ ਸਾਰਾ ਜਿੰਨਾ ਕਹਿ ਲਓ ਲੀਵਰ ਦੀ ਗਰਮੀ ਜਿੰਨਾ ਲੋਕਾਂ ਨੂੰ ਆ, ਸਕਿਨ ਦੀ ਪ੍ਰੋਬਲਮ ਜਿੰਨਾ ਲੋਕਾਂ ਨੂੰ ਆ, ਯੂਰਿਕ ਐਸਿਡ ਦੀ ਜਿੰਨਾ ਲੋਕਾਂ ਨੂੰ ਪ੍ਰੋਬਲਮ ਆ, ਕੋਲੈਸਟਰੋਲ ਦੀ ਜਿੰਨਾ ਲੋਕਾਂ ਨੂੰ ਪ੍ਰੋਬਲਮ ਆ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਰਾਮਬਾਣ ਵਾਂਗੂ ਸਾਬਿਤ ਹੋ ਜਾਂਦਾ।
ਕਹਿੰਦੇ ਨੇ ਇੱਕ ਤਾਂ ਕਰੇਲਾ, ਦੂਸਰਾ ਨਿੰਮ ਤੇ ਚੜਿਆ। ਇਹ ਕਹਾਵਤ ਅਕਸਰ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ, ਪਰ ਅਸੀਂ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅੱਜ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹਦੇ ਵਿੱਚ ਨਾ ਤਾਂ ਅਸੀਂ ਕਿਸੇ ਨੂੰ ਕਰੇਲਾ ਕਹਿ ਰਹੇ ਹਾਂ, ਨਾ ਹੀ ਅਸੀਂ ਕਿਸੇ ਨੂੰ ਨਿੰਮ ਤੇ ਚੜਾ ਰਹੇ ਹਾਂ। ਸਗੋਂ ਅਸੀਂ ਅੱਜ ਜਿਹੜਾ ਨਿੰਮ ਤੇ ਕਰੇਲੇ ਦੇ ਜਿਹੜੇ ਫਾਇਦੇ ਹੈਗੇ ਨੇ, ਕੁਦਰਤੀ ਤੌਰ ਤੇ ਸਾਨੂੰ ਹੋ ਸਕਦੇ ਨੇ, ਅੱਜ ਉਹ ਨੁਸਖਾ, ਉਹ ਫਾਰਮੂਲਾ ਵੈਦ ਜਗਦੀਪ ਜੀ ਦੀ ਸਰਪ੍ਰਸਤੀ ਹੇਠ ਜਿਹੜਾ ਉਹਨਾਂ ਦੇ ਵਿੱਚ ਅਸੀਂ ਬਣਾਉਣ ਕੇ ਤੁਹਾਨੂੰ ਦੱਸ ਰਹੇ ਹਾਂ। ਔਰ ਇਸ ਫਾਰਮੂਲੇ ਨਾਲ ਕਿਹੜੀਆਂ-ਕਿਹੜੀਆਂ ਦਿੱਕਤਾਂ, ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਸਕਿਨ ਦੇ ਉੱਤੇ ਇਸ ਫਾਰਮੂਲੇ ਦਾ, ਇਸ ਨੁਸਖੇ ਦਾ ਜਿਹੜਾ ਇਸਤੇਮਾਲ ਜੇਕਰ ਕੋਈ ਕਰੇਗਾ, ਸਕਿਨ ਵਾਸਤੇ ਇਸ ਨੁਸਖੇ ਦਾ ਕੋਈ ਇਸਤੇਮਾਲ ਜਿਹੜਾ ਕਰੇਗਾ, ਉਹ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਗੋਰੀਆਂ ਗੋਰੀਆਂ ਮੇਮਾਂ ਨੇ ਉਹਨਾਂ ਨੂੰ ਵੀ ਮਾਤ ਪਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, haqeeqat TV ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਯੋਧਾ ਜੀ। ਯੋਧਾ ਜੀ, ਕੀ ਕਰਨ ਲੱਗੇ ਹੋਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ। ਪਹਿਲੀ ਗੱਲ ਤਾਂ ਫਰੂਕੀ ਸਰ, ਕਰੇਲੇ ਤੇ ਨਿੰਮ ਦੇ ਕੀ ਗੁਣ ਨੇ, ਸੋ ਮੈਂ ਸੋਚਿਆ ਵੀ ਇੱਕ ਵਾਰੀ ਤੁਹਾਡੇ ਨਾਲ ਵੀ ਸ਼ੇਅਰ ਕੀਤੇ ਜਾਣ ਤੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਉਹਨਾਂ ਵਾਸਤੇ ਵੀ ਸ਼ੇਅਰ ਕੀਤੇ ਜਾਣ, ਕਿਉਂਕਿ ਅੱਜ ਦੇ ਸਮੇਂ 'ਚ ਜਿਨ੍ਹਾਂ ਲੋਕਾਂ ਨੂੰ ਚਮੜੀ ਦੇ ਰੋਗ ਆ ਨਾ ਫਰੂਕੀ ਸਰ, ਲੋਕ ਕਹਿਣ ਨੂੰ ਕਹਿ ਦਿੰਦੇ ਆ ਵੀ ਇਹਨੂੰ ਕਿਸੇ ਨੇ ਬਦਦੁਆ ਦੇਤੀ, ਇਹਦੇ ਤਾਂ ਚਮੜੀ 'ਚ ਕੀੜੇ ਪੈ ਗਏ।
ਜੀ ਜੀ,
ਅਸੀਂ ਪੇਸ਼ੈਂਟ ਦੇਖੇ ਨੇ ਜੀ, ਅਸੀਂ ਮਰੀਜ਼ ਦੇਖੇ ਜਿਨ੍ਹਾਂ ਦੇ ਅੰਗ ਪੈਰ ਗਲ ਗਏ, ਚਮੜੀ ਦੇ ਉੱਤੇ ਖਾਜ, ਇਸ ਤਰ੍ਹਾਂ ਦੇ ਮਰੀਜ਼ ਨੇ ਦੁਨੀਆ ਤੇ। ਸੋਚਣਾ ਮਜਬੂਰ ਹੋ ਜਾਂਦੇ ਅਸੀਂ, ਜਿਹੜੇ ਆਪਦੇ ਕੋਲ ਇੱਕ ਚਾਕੂ ਰੱਖਦੇ ਆ, ਔਰ ਚਾਕੂ ਦਾ ਕਾਰਨ ਕੀ ਆ ਵੀ ਜਿੱਥੇ ਉਹਨਾਂ ਦੇ ਖਾਜ ਹੋਵੇ ਉਹ ਖਾਜ ਕਰ ਸਕਣ। ਉਹਨਾਂ ਨੂੰ ਖਾਜ ਇੰਨੀ ਜ਼ਿਆਦਾ ਹੁੰਦੀ ਹੈ, ਜਦੋਂ ਉਹਨਾਂ ਨੂੰ ਖਾਜ ਹੁੰਦੀ ਹੈ ਉਹ ਖਾਜ ਕਾਰਨ ਉੱਪਰ ਵਾਲੀ ਚਮੜੀ ਲਾਹ ਦਿੰਦੇ, ਜਿਹਨੂੰ ਸੈਰੋਸਿਸ ਵੀ ਕਹਿੰਦੇ ਆ, ਐਗਜ਼ੀਮਾ ਵੀ ਕਹਿ ਦਿੰਦੇ ਆ, ਪਪੜੀ ਬਣ ਬਣ ਕੇ ਮਾਸ ਉਤਰਨਾ ਸ਼ੁਰੂ ਹੋ ਜਾਂਦਾ। ਉਹ ਕੰਡੀਸ਼ਨ ਬੇਸ਼ੱਕ ਲੋਕ ਕਹਿ ਦਿੰਦੇ ਵੀ ਡੈਡਲੀ ਨਹੀਂ ਹੈਗੀ, ਕੋਈ ਮੌਤ ਮਤਲਬ ਵੀ ਮੌਤ ਨਹੀਂ ਆ ਸਕਦੀ ਉਸ ਕੰਡੀਸ਼ਨ ਦੇ ਨਾਲ, ਪਰ ਇਨਸਾਨ ਦੇ ਨਿੱਜੀ ਜੀਵਨ ਦੇ ਵਿੱਚ, ਉਹਦੀ ਲਾਈਫ ਸਟਾਈਲ ਦੇ ਵਿੱਚ, ਉਹਦੀ ਪਰਸਨਲ ਲਾਈਫ ਦੇ ਵਿੱਚ, ਉਹਦੀ ਫਿਜ਼ੀਕਲ ਲਾਈਫ ਦੇ ਵਿੱਚ ਬਹੁਤ ਅੰਤਰ ਆ ਜਾਂਦਾ ਜੀ। ਤੁਸੀਂ ਰਿਸ਼ਤੇਦਾਰੀ 'ਚ ਬੈਠੇ ਹੋ, ਤੁਹਾਡੀ ਸਕਿਨ ਦੇ ਉੱਤੇ ਸਾਰੀ ਤਰ੍ਹਾਂ ਜਲੀ ਹੋਈ ਆ, ਮੱਚੀ ਹੋਈ ਆ, ਪਪੜੀਆਂ ਬਣ ਬਣ ਕੇ ਉਤਰ ਰਹੀਆਂ ਨੇ, ਉਹ ਬੰਦਾ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦਾ। ਔਰ ਇਹਦਾ ਜਿਹੜਾ ਮੁੱਢ ਜੜੋਂ ਕਾਰਨ ਜੇ ਆਪਾਂ ਸਮਝੀਏ ਨਾ, ਉਹ ਹੈਗਾ ਤੁਹਾਡੇ ਲੀਵਰ।
ਅੱਛਾ।
ਜਦੋਂ ਤੱਕ ਤੁਹਾਡਾ ਲੀਵਰ ਨਹੀਂ ਨਾ ਕਲੀਨ, ਤੁਸੀਂ ਸਮਝੋ ਸਰੀਰ ਨੇ ਆਪਦੀ ਹੀਟ ਨੂੰ ਕਿਸੇ ਨਾ ਕਿਸੇ ਜ਼ਰੀਏ ਬਾਹਰ ਲਿਆਉਣਾ।
ਬੜੇ ਲੋਕ ਨੇ ਜਿਨ੍ਹਾਂ ਦੇ ਸਿਰ ਦੇ ਵਾਲ ਥੱਲੇ ਸਿੱਕਰੀ ਆ, ਪਪੜੀ ਬਣ ਬਣ ਮਾਸ ਉਤਰ ਰਿਹਾ। ਬੜੇ ਲੋਕ ਨੇ ਜਿਨ੍ਹਾਂ ਦੇ ਹੱਥਾਂ ਦੇ ਉੱਤੇ ਖਾਜ ਹੁੰਦੀ ਆ, ਔਰ ਉਹ ਖਾਜ ਇਸ ਹੱਦ ਤੱਕ ਹੁੰਦੀ ਵੀ ਉੱਤੇ ਵਾਲਾ ਮਾਸ ਹੀ ਲਾਹ ਦਿੰਦੇ ਆ। ਲੋਕਾਂ ਦੇ ਗਿੱਟੇ ਤੱਕ ਗਲ ਗਏ, ਲੋਕਾਂ ਦੀਆਂ ਹੱਡੀਆਂ ਤੱਕ ਗਲ ਗਈਆਂ, ਔਰ ਲੋਕ ਬੜਾ ਜਿਹੜਾ ਆਮ ਸਮਾਜ ਆ ਉਹ ਇਹ ਗੱਲ ਕਹਿ ਦਿੰਦਾ ਵੀ ਇਸ ਬੰਦੇ ਦੇ ਨਾ ਬਦਦੁਆ ਲੱਗ ਗਈ ਕਿਸੇ ਦੀ, ਇਹਦੇ ਕੀੜੇ ਪੈ ਗਏ। ਪਰ ਉਹ ਕੀੜੇ ਨਹੀਂ ਪਏ, ਤੁਹਾਡੇ ਅਸਲ ਦੇ ਵਿੱਚ ਜਿਹੜੀ ਲੀਵਰ ਦੀ ਗਰਮੈਸ਼ ਆ ਉਹ ਤੁਹਾਡੀ ਚਮੜੀ ਦੇ ਥਰੂ ਹੁਣ ਚਮੜੀ ਗਾਲ ਗਾਲ ਕੇ ਆਪਦੇ ਆਪ ਨੂੰ ਬਾਹਰ ਕੱਢਣਾ ਚਾਹੁੰਦੀ ਹੈ।
ਅੱਛਾ ਯੋਧਾ ਜੀ, ਇੱਕ ਹੋਰ ਵੀ ਬੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਜਦੋਂ ਸਾਡੇ ਬੱਚੇ ਹੈਗੇ ਨੇ, ਕਿਸ਼ੋਰ ਅਵਸਥਾ 'ਚ ਹੁੰਦੇ ਨੇ ਜਾਂ ਕਿਸ਼ੋਰ ਅਵਸਥਾ ਤੋਂ ਜਵਾਨੀ ਵਾਲੇ ਪਾਸੇ ਨੂੰ ਪੈਂਦੇ ਨੇ, ਉਸ ਵੇਲੇ ਮੂੰਹ ਤੇ ਵੀ ਬਹੁਤ ਫਿੰਸੀਆਂ ਹੁੰਦੀਆਂ ਨੇ। ਉਹਨਾਂ ਦਾ ਹੱਲ, ਉਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਵੀ ਇਸ ਨੁਸਖੇ ਦੇ ਵਿੱਚ ਹੈ?
100%। ਮੈਂ ਕਹਿੰਦਾ ਜੀ ਤੁਸੀਂ ਇੱਕ ਵਾਰੀ ਨਿੰਮ ਤੇ ਕਰੇਲੇ ਦਾ ਤੁਸੀਂ ਇੱਕ ਸਟੀਲ ਦਾ ਭਾਂਡਾ ਲੈ ਕੇ ਵੱਡਾ ਬਾਲਟੀ ਬੱਠਲ ਜੇ ਤੁਹਾਡੇ ਘਰੇ ਹੈਗਾ ਉਹਨੂੰ ਵਰਤੋ। ਉਹਦੇ 'ਚ ਆਹ ਤੁਹਾਡੇ ਸਾਹਮਣੇ ਮੈਂ ਕਰੇਲਾ ਕੱਟਿਆ, ਕਰੇਲੇ ਇਹਦੇ 'ਚ ਘੱਟੋ ਘੱਟ ਨਹੀਂ ਤਾਂ ਘੱਟੋ ਘੱਟ ਜੀ 8 ਕਰੇਲੇ ਨੇ।
ਕਿੰਨੇ ਕਰੇਲੇ ਪਾਏ ਨੇ ਜੀ ਇਹਦੇ 'ਚ? ਅੱਛਾ, ਤੇ ਨਿੰਮ?
ਨਿੰਮ ਇਹਦੇ ਵਿੱਚ ਘੱਟੋ ਘੱਟ ਆਪਾਂ ਲਾ ਕੇ ਜੇ ਹਿਸਾਬ ਚੱਲੀਏ ਤਾਂ ਅੱਧਾ ਕਿੱਲੋ ਤੋਂ ਜ਼ਿਆਦਾ।
ਅੱਛਾ, ਤੇ ਆਹ ਕਿਸ ਚੀਜ਼ ਦੀ ਇਹ ਚਟਨੀ ਬਣਾਈ ਹੋਈ ਹੈ ਜੀ? ਕੋਈ ਖਾਣ ਵਾਲੀ ਚਟਨੀ ਹੈ, ਕੀ ਹੈ ਜੀ?
ਇਹ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਦੇਸ਼ ਵਿਦੇਸ਼ 'ਚ ਰਹਿੰਦੇ ਆ। ਮੈਂ ਆਪ ਵਿਦੇਸ਼ 'ਚ ਰਿਹਾ, ਲੋਕ ਨਹੀਂ ਇੰਨਾ ਕੁਛ ਕਰ ਸਕਦੇ, ਇਹ ਉਹਨਾਂ ਵਾਸਤੇ ਫਾਰਮੂਲਾ।
ਇਹ ਕੀ ਹੈ ਜੀ?
ਇਹ ਕਰੀਮ ਬਣਾਈ ਹੈ ਜੀ ਉਹਨਾਂ ਲੋਕਾਂ ਵਾਸਤੇ। ਇਹ ਵੀ ਨਿੰਮ, ਕਰੇਲੇ ਤੇ ਹੋਰ ਕਈ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ। ਕਈ ਚੀਜ਼ਾਂ ਦੀਆਂ ਜਿਵੇਂ ਆਪਾਂ ਕਹਿ ਦਿੰਦੇ ਵੀ ਲੱਕੜ ਪੈਂਦੀਆਂ ਨੇ, ਜਿਹੜੇ ਬੂਟਿਆਂ ਦੀ ਖਾਲ ਆ, ਛਾਲ ਕਹਿੰਦੇ ਨੇ ਜਿਹਨੂੰ, ਨਿੰਮ ਦੀ ਛਾਲ ਆ। ਇਹ ਪਿਓਰ ਉਸ ਚੀਜ਼ਾਂ ਦਾ ਜਿਹੜੇ ਪਿਓਰਿਟੀ ਕਰਕੇ ਜੋ ਬੈਸਟ ਆਫ ਬੈਸਟ ਬਣ ਸਕਦੇ ਉਹਦੇ ਥਰੂ ਬਣਾਈ ਗਈ ਆ।
ਅੱਛਾ, ਇਹ ਕੀ ਕੰਮ ਕਰ ਦੂਗੀ?
ਇਹ ਕਈ ਚੀਜ਼ਾਂ ਨੂੰ ਕੰਮ ਕਰ ਚੁੱਕੀ ਹੈ ਜੀ।
ਜਿਵੇਂ ਕਿ
ਜਿਹੜੇ ਜਿਹੜੇ ਲੋਕਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਪਾਪੜੀ ਬਣ ਕੇ ਚਮੜੀ ਉਤਰਨੀ, ਉਹਨਾਂ ਲੋਕਾਂ ਵਾਸਤੇ ਕਾਰੀਗਰ ਆ। ਜਿਹੜੇ ਲੋਕਾਂ ਹੁਣ ਹੈਰਾਨ ਅਸੀਂ ਹੋ ਜਾਂਦੇ ਵੀ ਅਸੀਂ ਚੀਜ਼ ਤਾਂ ਬਣਾਈ ਸੀ ਚਮੜੀ ਵਾਸਤੇ, ਪਰ ਜਿਨ੍ਹਾਂ ਲੋਕਾਂ ਨੂੰ ਗੋਡੇ ਗਿੱਟੇ ਜਾਂ ਪੂਰੇ ਸਰੀਰ 'ਚ ਕਿਤੇ ਵੀ ਦਰਦ ਆ, ਇਹ ਉਹ ਦਰਦ ਨੂੰ ਵੀ ਭਜਾ ਰਿਹਾ।
ਅੱਛਾ
ਸਾਡੇ ਲਈ ਹੈਰਾਨੀ ਵਾਲੀ ਗੱਲ ਇਹ ਨਵੀਂ ਖੜੀ ਹੋ ਗਈ ਸੀ ਵੀ ਇਹ ਕਿਵੇਂ ਹੋ ਗਿਆ, ਕਿਉਂਕਿ ਇਹਦੇ ਅੰਦਰ ਕਿਤੇ ਨਾ ਕਿਤੇ ਹਲਦੀ ਵੀ ਪੈਂਦੀ ਹੈ, ਕਿਤੇ ਨਾ ਕਿਤੇ ਇਹਦੇ ਅੰਦਰ ਕੁਛ ਇਸ ਤਰ੍ਹਾਂ ਦੇ ਤੱਤ ਅਸੀਂ ਫਾਦਰ ਸਾਹਿਬ ਤੋਂ, ਆਪਦੇ ਬਾਪੂ ਜੀ ਤੋਂ ਸਿੱਖ ਕੇ ਇਹਦੇ ਚੀਜ਼ਾਂ ਇਹੋ ਜਿਹੀਆਂ ਪਾਈਆਂ ਨੇ, ਤੇ ਉਹ ਬੜਾ ਮਤਲਬ ਪਰਮਾਤਮਾ ਨੇ ਲਾਜ ਰੱਖੀ, ਲੋਕ ਠੀਕ ਹੋਣ ਲੱਗ ਗਏ।
ਅੱਛਾ, ਤੇ ਫਿਰ ਜਿਹੜੇ ਫੋੜੇ ਫਿੰਸੀਆਂ ਧੱਫੜ ਹੋਈ ਜਾਂਦੇ ਨੇ, ਖਾਜ ਹੋਈ ਜਾਂਦੀ ਹੈ, ਰਾਤ ਨੂੰ ਕੱਪੜੇ ਲਾਹ ਦਿੰਦੇ ਨੇ। ਇੱਕ ਮੈਨੂੰ ਫੋਨ ਆਇਆ, ਕਹਿੰਦੇ ਜੀ ਮੈਂ ਸਾਰਾ ਦਿਨ ਬਿਲਕੁਲ ਠੀਕ ਰਹਿਣਾ, ਜਦੋਂ ਕੱਪੜੇ ਉਤਾਰ ਦਿੰਦਾ ਤੇ ਮੇਰੇ ਪਿੰਡ ਚੋਂ ਖਾਰਿਸ਼ ਨਹੀਂ ਜਾਂਦੀ, ਖਾਜ ਹੋਣ ਲੱਗ ਜਾਂਦੀ ਹੈ।
ਤੁਸੀਂ ਸਭ ਤੋਂ ਪਹਿਲਾਂ ਆਪਦਾ ਲੀਵਰ ਟੈਸਟ ਕਰਾਓ, ਸਿਰਫ ਔਰ ਸਿਰਫ ਲੀਵਰ ਟੈਸਟ ਕਰਾਓ।
ਅੱਛਾ। ਹੂੰ ਹੂੰ
ਅੱਜ ਦਾ ਖਾਣਾ ਪੀਣਾ ਫਰੂਕੀ ਸਰ ਇੰਨਾ ਕੁ ਟਫ ਆ। ਅੱਜ ਦੇ ਟਾਈਮ ਦੇ ਅੰਦਰ ਅਗਰ ਕੋਈ ਇਨਸਾਨ 5 ਬਦਾਮ ਵੀ ਸਵੇਰੇ ਉੱਠ ਕੇ ਖਾ ਰਿਹਾ ਨਾ, ਤਾਂ ਉਹ ਪਰਮਾਤਮਾ ਨੂੰ ਥਿਆਇਆ ਹੋਇਆ, ਉਹਨੂੰ ਰੱਬ ਮਿਲ ਗਿਆ ਜੇ ਉਹਦੇ ਕੋਲ ਇੰਨਾ ਟਾਈਮ ਆ ਵੀ ਸਵੇਰੇ ਉੱਠ ਕੇ 5 ਬਦਾਮ ਖਾ ਸਕੇ।
ਹੂੰ
ਲੋਕਾਂ ਕੋਲੇ ਡਾਈਟ ਹੈ ਨਹੀਂ, ਲੋਕਾਂ ਕੋਲੇ ਨਿਊਟ੍ਰੀਸ਼ਨ ਦਾ ਨਹੀਂ ਪਤਾ, ਲੋਕ ਕੁਛ ਵੀ ਬਸ ਸਿਰਫ ਟਾਈਮ ਪਾਸ ਕਰ ਰਹੇ ਨੇ। ਇੱਕ ਮੈਂ ਆਪਦੇ ਸੱਜਣ ਨਾਲ ਗੱਲ ਕਰ ਰਿਹਾ ਸੀ, ਯਾਰ ਦੋਸਤ ਨੇ, ਅਸੀਂ ਇੱਦਾਂ ਹੀ ਹਾਸੇ ਖੇਡੇ 'ਚ ਗੱਲਾਂ ਕਰਦੇ ਸੀ ਵੀ 40 ਸਾਲ ਤੱਕ ਬੰਦਾ ਪਹਿਲਾਂ ਪੈਸੇ ਕਮਾਉਂਦਾ, ਮੁੜ ਕੇ 40 ਤੋਂ ਲੈ ਕੇ ਜਿੰਨੀ ਅੱਗੇ ਦੀ ਉਮਰ ਆ ਉਹ ਸਾਰੇ ਜਿੰਨੇ ਕਮਾਏ ਹੁੰਦੇ ਆਪਦੇ ਆਪ 'ਤੇ ਲਾਉਂਦਾ, ਡਾਕਟਰਾਂ ਨੂੰ, ਹਕੀਮਾਂ ਨੂੰ, ਵੈਦਾਂ ਨੂੰ ਲਾ ਲਾ ਕੇ ਫਿਰ ਉਹ ਆਪਦੀ ਅਗਲੀ ਜ਼ਿੰਦਗੀ ਚਲਾਉਂਦਾ।
ਡਾਕਟਰ ਨੂੰ ਦੇ ਜੀ ਜੀ। ਇਹਦਾ ਫਾਰਮੂਲਾ, ਇਹਦਾ ਨੁਸਖਾ ਅੱਜ ਕਿਹੜੇ ਲੋਕਾਂ ਵਾਸਤੇ ਖਾਸ ਕਰਕੇ ਤੁਸੀਂ ਬਣਾ ਰਹੇ ਹੋ? ਤੁਸੀਂ ਕਹਿ ਰਹੇ ਹੋ ਕਿ ਨਾ ਸਿਰਫ ਸਕਿਨ, ਸਗੋਂ ਇਹ ਨੁਸਖਾ ਹੈਗਾ ਜਿਹੜਾ ਨਿੰਮ ਤੇ ਕਰੇਲੇ ਵਾਲਾ, ਇਹ ਨੁਸਖਾ ਜਿਹੜਾ ਹੋਰ ਕਿਹਨਾਂ ਤੇ ਕੰਮ ਕਰੇਗਾ ਸਕਿਨ ਤੋਂ ਇਲਾਵਾ?
ਤੁਸੀਂ ਸਰ ਡਾਇਬਟੀਜ਼ ਦੇ ਪੇਸ਼ੈਂਟ ਨੇ, ਉਹਨਾਂ ਦੇ ਵਾਸਤੇ ਫਾਰਮੂਲਾ ਬੈਸਟ ਆ।
ਡਾਇਬੀਟੀਜ਼ ਵਾਸਤੇ ਵੀ?
ਡਾਇਬਟੀਜ਼ ਵਾਸਤੇ ਫਾਰਮੂਲਾ ਬੈਸਟ ਆ।
ਅੱਛਾ।
ਤੁਸੀਂ ਜੇ ਹੋਰ ਥੋੜ੍ਹੀ ਜਿਹੀ ਮਿਹਨਤ ਕਰ ਸਕਦੇ ਹੋ, ਦੇਖੋ ਮਿਹਨਤ ਲੱਗਣੀ ਹੈ, ਸਮਾਂ ਲੱਗਣਾ, ਤੁਸੀਂ ਕਰੇਲੇ ਦਾ ਰਸ ਪੀਣਾ ਸ਼ੁਰੂ ਕਰੋ।
ਹੂੰ
ਜਿੰਨੇ ਲੋਕਾਂ ਨੂੰ ਡਾਇਬਟੀਜ਼ ਆ, ਕਰੇਲਾ ਸਾਬਤ ਖਾ ਸਕਦੇ ਹੋ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ।
ਹੂੰ
ਤੁਸੀਂ ਨਿੰਮ ਦੇ ਪੱਤੇ ਸਾਬਤ ਖਾਣੇ ਸ਼ੁਰੂ ਕਰੋ। ਨਹੀਂ ਕਰ ਸਕਦੇ, ਦੋਨੇ ਚੀਜ਼ਾਂ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਸਾਰੇ ਦਾ ਜੂਸ ਬਣਾਓ ਤੇ ਉਹਨੂੰ ਪੀਓ।
ਤੇ ਅੱਜ ਤੁਸੀਂ ਕੀ ਕਰਨ ਵਾਲੇ ਹੋ? ਇਹ ਪਾਣੀ ਵੀ ਤੁਸੀਂ ਰੱਖਿਆ, ਇਹ ਨਿੰਮ ਤੇ ਕਰੇਲਾ ਵੀ ਰੱਖਿਆ ਤੇ ਆਹ ਜੂਸ ਵੀ ਰੱਖਿਆ, ਇਹ ਵੀ ਇਹਦੇ ਵਿੱਚ ਪਾਉਣਾ ਜੀ?
ਇਹ ਇਹਦੇ ਵਾਸਤੇ ਨਹੀਂ ਹੈਗਾ, ਇਹ ਫਿਰ ਉਹਨਾਂ ਲੋਕਾਂ ਵਾਸਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਿਜ਼ੀ ਲਾਈਫ ਰਹਿੰਦੇ ਆ।
ਅੱਛਾ।
ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਨੇ ਔਰ ਮੈਂ ਆਪ ਕੈਨੇਡਾ ਰਿਹਾ 2 ਸਾਲ, ਸੋ ਮੈਂ ਉੱਥੇ ਲਾਈਫ ਦੇਖੀ ਆ। ਫਰੂਕੀ ਸਰ, ਤੁਸੀਂ ਜੇ ਮੈਨੂੰ ਕਹੋ ਨਾ ਜਦੋਂ ਮੈਂ ਕੈਨੇਡਾ ਸੀਗਾ ਵੀ ਆ ਜਾ ਯਾਰ ਆਪਾਂ 5 ਮਿੰਟ ਬੈਠ ਕੇ ਰੋਟੀ ਖਾ ਲਈਏ, ਤੇ ਮੈਂ ਕਹਿੰਦਾ ਹੁੰਦਾ ਸੀ ਬਈ ਮੇਰੀ ਗੱਡੀ ਦੀ ਕਿਸ਼ਤ ਜਾਣੀ ਹੈ, ਤੂੰ ਮੈਨੂੰ ਜ਼ਿਆਦਾ ਇੰਨਾ ਟਾਈਮ ਨਾ ਲੈ।
ਹੂੰ ਹੂੰ
ਮਤਲਬ ਤੁਸੀਂ ਰਿਸ਼ਤੇਦਾਰੀ ਅੱਡ ਆ, ਯਾਰੀ ਦੋਸਤੀ ਅੱਡ ਆ, ਤੁਹਾਡਾ ਉੱਥੇ ਕੰਮ ਪਹਿਲਾਂ ਹੋ ਜਾਂਦਾ ਵਾ, ਔਰ ਉਹ ਬਿਜ਼ੀ ਸਕੇਡਿਊਲ ਦੇ ਵਿੱਚ ਤੁਸੀਂ ਖਾਣਾ ਪੀਣਾ ਨੂੰ ਵੀ ਦੂਜ ਤੇ ਛੱਡ ਦਿੰਦੇ ਹੋ। ਜਿਹਦੇ ਲਈ ਬੰਦਾ ਸਾਰਾ ਕੁਝ ਕਰ ਰਿਹਾ ਉਹਨੂੰ ਵੀ ਅਸੀਂ ਦੂਜੀ ਬੈਕ ਸੀਟ ਦੇ ਉੱਤੇ ਛੱਡ ਦਿੰਦੇ ਹਾਂ।
ਜੀ ਜੀ ਜੀ।
ਤੇ ਇਹ ਹਾਲਾਤ ਜਦੋਂ ਹੋਣਗੇ ਤਾਂ ਕਿਤੇ ਨਾ ਕਿਤੇ ਦੇਖੋ, ਅਸੀਂ ਦੇਖਿਆ ਸਿਰੋਸਿਸ ਦੇ ਪੇਸ਼ੈਂਟ ਇੰਡੀਆ 'ਚ ਤਾਂ ਬਹੁਤ ਘੱਟ ਨੇ ਜੀ, ਇੰਡੀਆ 'ਚ ਇੰਨੇ ਨਹੀਂ ਹੈਗੇ, ਪਰ ਇੰਡੀਆ 'ਚ ਵਾਇਰਲ ਬਹੁਤ ਆ। ਇੰਡੀਆ 'ਚ ਇਹ ਚੀਜ਼ ਮਸ਼ਹੂਰ ਬਹੁਤ ਆ ਵੀ ਚਮੜੀ ਦਾ ਰੋਗ ਹੋ ਗਿਆ। ਅਸਲ 'ਚ ਸਭ ਤੋਂ ਵੱਧ ਚਮੜੀ ਦਾ ਰੋਗ ਬਾਹਰ ਗੋਰਿਆਂ ਨੂੰ, ਜਿਹੜੇ ਆਪਣੇ ਪੰਜਾਬੀ ਇੱਥੋਂ ਛੱਡ ਕੇ ਬਾਹਰ ਰਹਿੰਦੇ ਆ ਉਹਨਾਂ ਨੂੰ ਆ। ਐਗਜ਼ੀਮਾ ਦੇ ਕੇਸਿਸ ਤੁਸੀਂ ਸੋਚ ਹੀ ਨਹੀਂ ਸਕਦੇ ਕਿਸ ਕੰਡੀਸ਼ਨ 'ਚ ਨੇ ਲੋਕ। ਜਿੰਨੀ ਧਨ ਦੌਲਤ ਲੋਕਾਂ ਨੇ ਕਮਾਈ ਆ ਉਹ ਸਾਰੀ ਧਨ ਦੌਲਤ ਉਹਨਾਂ ਨੂੰ ਮਿੱਟੀ ਲੱਗਦੀ ਹੈ, ਕਿਉਂਕਿ ਗਿੱਟੇ ਗਲ ਗਏ। ਤੁਸੀਂ ਸੋਚ ਸਕਦੇ ਹੋ ਕਿਸੇ ਇਨਸਾਨ ਦਾ ਗਿੱਟਾ ਗਲ ਜੇ, ਚਮੜੀ ਪਹਿਲਾਂ ਗਲੀ, ਫਿਰ ਜਦੋਂ ਚਮੜੀ, ਔਰ ਚਮੜੀ ਗਲੀ ਨਹੀਂ ਸੀ, ਉਹ ਖਾਜ ਇੰਨੀ ਜ਼ਿਆਦਾ ਹੋਣ ਲੱਗ ਗਈ ਇੰਨੀ ਕੁ ਜ਼ਿਆਦਾ ਖਾਜ ਹੋਣ ਲੱਗ ਗਈ ਵੀ ਚਮਚਾ, ਛੁਰੀ, ਕੈਂਚੀ ਉਹਦੇ ਨਾਲ ਖੁਰਕ ਖੁਰਕ ਕੇ, ਖੁਰਕ ਖੁਰਕ ਕੇ ਤੇ ਉਹਨਾਂ ਦੇ ਹਾਲਾਤ ਇਹ ਬਣ ਗਏ ਵੀ ਥੱਲੇ ਵਾਲੀਆਂ ਹੱਡੀਆਂ ਦਿਖਣ ਲੱਗ ਗਈਆਂ।
ਅੱਛਾ, ਤੇ ਫਿਰ ਇਹ ਫਾਰਮੂਲੇ ਦਾ ਨੁਸਖੇ ਦਾ ਅੱਜ ਕੀ ਕਰਨਾ ਹੈ ਤੁਸੀਂ? ਇਹ ਕਿਵੇਂ ਨੁਸਖਾ ਬਣਾਉਣਾ ਹੈ ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈਗੀ ਹੈ, ਸ਼ੂਗਰ ਹੈ, ਬੀਪੀ ਹੈ, ਤੁਸੀਂ ਕਹਿ ਰਹੇ ਹੋ ਵੀ ਧੱਫੜ ਨਹੀਂ ਹਟਦੇ ਜਿਨ੍ਹਾਂ ਦੇ ਸਰੀਰ ਤੇ, ਕੁਝ ਗਰਮ ਖਾ ਲੈਂਦੇ ਨੇ ਤੇ ਖਾਰਿਸ਼ ਨਹੀਂ ਹਟਦੀ, ਬਦਾਮ ਦੋ ਖਾ ਲੈਂਦੇ ਨੇ ਤੇ ਸਾਰੀ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਇਸ ਤਰ੍ਹਾਂ ਦਾ ਤੁਸੀਂ ਕੀ ਕਰਨਾ ਹੈਗਾ ਇਹਦੇ ਵਿੱਚ? ਕੀ ਫਾਰਮੂਲਾ, ਕੀ ਨੁਸਖਾ ਹੈ?
ਬੜਾ ਸੌਖਾ ਜਿਹਾ ਫਾਰਮੂਲਾ ਜੀ, ਤੁਹਾਡੇ ਸਾਹਮਣੇ ਇਹ 'ਚ ਕਰੇਲੇ ਨੇ ਤੇ ਇੱਕ ਨਿੰਮ ਆ।
ਹੂੰ ਹੂੰ ਅੱਛਾ,
ਫੇਰ ਵੀ ਚਲੋ ਤੁਹਾਨੂੰ ਦਿਖਾਉਣ ਲਈ, ਜਿਹੜੀ ਜਨਤਾ ਦੇਖ ਰਹੀ ਹੈ, ਜਿਹੜੇ ਆਡੀਅੰਸ ਦੇਖ ਰਹੀ ਹੈ, ਇਹਦੇ 'ਚ ਆਪਾਂ ਨਿੰਮ ਦੇ ਪੱਤੇ ਪਾ ਰਹੇ ਹਾਂ।
ਠੀਕ ਹੈ।
ਆਹ ਦੇਖੋ ਤੁਸੀਂ, ਆਹ ਦੇਖ ਰਹੇ ਹੋ ਤੁਸੀਂ, ਆਹ ਨਿੰਮ ਦੇ ਪੱਤੇ ਪਾ ਰਹੇ।
ਹੂੰ
ਕੋਸ਼ਿਸ਼ ਕਰੋ ਟਾਹਣੀਆਂ ਨਾ ਪੈਣ, ਕਿਉਂਕਿ ਫਿਰ ਟਾਹਣੀਆਂ ਪੈਰਾਂ 'ਚ ਲੱਗਦੀਆਂ ਨੇ, ਉਹਨੂੰ ਅਵੋਇਡ ਕਰੋ। ਇਹ ਸ਼ੂਗਰ ਵਾਲਿਆਂ ਵਾਸਤੇ ਫਰੂਕੀ ਸਰ ਪੂਰੀ ਬਾਡੀ ਡੀਟੌਕਸ ਕਰ ਦਿੰਦੀ ਹੈ।
ਹੂੰ ਅੱਛਾ।
ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੈ ਨਾ ਜੀ, ਉਹਨਾਂ ਲੋਕਾਂ ਦੀ ਸ਼ੂਗਰ ਵੱਧ ਜੇ ਜਾਂ ਘੱਟ ਜੇ, ਇਹ ਫਾਰਮੂਲਾ ਉਹਦੀ ਸ਼ੂਗਰ ਨੂੰ ਬੈਲੈਂਸ ਕਰ ਸਕਦਾ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ, ਇਹ ਫਾਰਮੂਲਾ ਤਿਆਰ ਹੋ ਗਿਆ, ਨਿੰਮ ਪਾ ਲਈ ਅਸੀਂ ਤੇ ਇਹਦੇ ਚ ਕਰੇਲੇ ਪਾ ਲਏ, ਤੇ ਫਿਰ ਹੁਣ ਕੀ ਕਰਨਾ ਜੀ ਇਹਦਾ?
ਹੁਣ ਆਪਾਂ ਇਹਦੇ ਵਿੱਚ ਆਪਾਂ ਇਹਨੂੰ ਥੱਲੇ ਰੱਖਦੇ ਹਾਂ।
ਜੀ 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 ਜੀ।
ਦੇਖ ਲਓ ਜੀ, ਇਹਦੇ 'ਚ ਆਪਾਂ ਤੁਹਾਡੇ ਸਾਹਮਣੇ ਜੋ ਪਾਇਆ ਤੁਹਾਡੇ ਸਾਹਮਣੇ ਪਾਇਆ, ਕੋਈ ਐਕਸਟਰਾ ਚੀਜ਼ ਨਹੀਂ ਪਾਈ।
ਹੂੰ ਹੂੰ
ਹੁਣ ਇਹਦੇ 'ਚ ਆਪਾਂ ਪਾਣੀ ਪਾ ਰਹੇ ਹਾਂ।
ਹੂੰ
ਪਾਣੀ ਇੰਨਾ ਕੁ ਹੀ ਬਹੁਤ ਆ, ਬਸ ਤੁਸੀਂ ਸਮਝ ਲਓ ਜਿੰਨਾ ਕੁਛ ਕੀਤਾ ਬਸ ਤੁਸੀਂ ਹੱਥ ਹੀ ਧੋਣੇ ਇਹਦੇ 'ਚ ਆਪਦੇ।
ਬਹੁਤ ਠੀਕ।
ਇਸ ਤੋਂ ਬਾਅਦ ਇਹਨੂੰ ਸਾਰੇ ਨੂੰ ਰਲਾ ਕੇ ਨਾ ਜੀ, ਭਵਨ ਇੱਧਰ ਆਓ, ਆਓ ਇੱਧਰ ਆਓ,
ਲੋ, ਇਹ
ਤੁਸੀਂ ਖੜੇ ਹੋ
ਜਿਹੜੀ ਪ੍ਰੋਬਲਮ ਹੈਗੀ ਹੈ ਸਕਿਨ ਦੀ ਕਿਸੇ ਨੂੰ।
ਔਰ ਇੱਦਾਂ ਕਰਨਾ। ਆਹ ਦੇਖੋ, ਹੁਣ ਤੁਸੀਂ ਇੱਦਾਂ ਕਰਨਾ ਭਵਨ, ਇਹ ਇੱਦਾਂ ਜਿਵੇਂ ਆਪਾਂ ਮਾਰਚਿੰਗ ਕਰਦੇ ਸੀ ਸਕੂਲ 'ਚ, ਬਸ ਕਰੀ ਚੱਲੋ ਜਦੋਂ ਤੱਕ ਸਵਾਦ ਤੁਹਾਡੀ ਜੀਭ 'ਤੇ ਨਹੀਂ ਆਉਂਦਾ।
ਕੀ ਕਹਿ ਰਹੇ ਹੋ?
ਜਦੋਂ ਤੱਕ ਕਰੇਲੇ ਦਾ ਤੇ ਨਿੰਮ ਦਾ ਸਵਾਦ ਜੀਭ 'ਤੇ ਨਹੀਂ ਆਉਂਦਾ, ਤੁਸੀਂ ਉਨਾ ਚਿਰ ਲਗਾਤਾਰ ਕਰੀ ਚੱਲੋ,
ਹੂੰ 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 ਇਹ ਜੀਭ ਦੇ ਉੱਤੇ ਆ ਜਾਏਗਾ ਸਵਾਦ?
ਇਹ ਸਵਾਦ ਜੀਭ ਦੇ ਉੱਤੇ ਆ ਜਾਏਗਾ।
ਨਹੀਂ, ਪੈਰਾਂ ਦਾ ਸਵਾਦ ਜੀਭ ਤੇ ਕਿਵੇਂ ਆਊਗਾ ਜੀ ਉਹਦਾ?
ਸਰੀਰ ਜੁੜਿਆ ਹੋਇਆ ਆਪਦੇ ਆਪ ਦੇ ਅੰਦਰ, ਔਰ ਇਹ ਚਮਤਕਾਰ ਹੀ ਹੈ ਜੀ।
ਅੱਛਾ।
ਇਹ ਹਜੇ ਬਹੁਤ ਸਿੰਪਲ ਚੀਜ਼ਾਂ ਨੇ, ਪਰ ਸਾਨੂੰ ਕਦਰ ਨਹੀਂ ਹੈਗੀ ਇਹਨਾਂ ਦੀ।
ਹੂੰ ਕਿੰਨੇ ਟਾਈਮ ਚ ਆ ਜਾਏਗਾ ਇਹਦਾ ਜਿਹੜਾ ਸਵਾਦ ਹੈਗਾ ਜੀਭ ਦੇ ਉੱਤੇ ਤੁਸੀਂ ਕਹਿ ਰਹੇ ਹੋ?
ਮੈਂ ਕਹਿੰਦਾ ਜੀ 10 ਮਿੰਟ ਤੋਂ ਵੀ ਪਹਿਲਾਂ ਪਹਿਲਾਂ ਆਮ ਕਰ ਰਿਹਾ ਵਾ ਭਵਨ, ਤੁਸੀਂ ਦੇਖੋ ਭਵਨ ਨੇ ਆਪ ਹੀ ਦੱਸ ਦੇਣਾ ਜਦੋਂ ਇਹਨੂੰ ਲੱਗੇ।
ਜਿਹੜਾ ਇਸ ਤਰ੍ਹਾਂ ਮਾਰਚ ਕਰੂਗਾ ਕਰੇਲੇ ਤੇ ਨਿੰਮ ਦੇ ਉੱਤੇ ਚੜ੍ਹ ਕੇ, ਮਤਲਬ ਕਰੇਲਾ ਨਹੀਂ ਅਸੀਂ ਨਿੰਮ ਤੇ ਚੜਾਉਣਾ, ਅਸੀਂ ਕਰੇਲੇ ਤੇ ਨਿੰਮ ਦੇ ਉੱਤੇ ਚੜ੍ਹ ਜਾਣਾ ਉਹਨਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ।
ਬਿਲਕੁਲ ਸਹੀ ਗੱਲ ਹੈ। ਇੱਕ ਪੁਰਾਣੀ ਜਿਵੇਂ ਕਹਾਵਤ ਦੀ ਤੁਸੀਂ ਗੱਲ ਕਰਦੇ ਵੀ ਬੰਦਾ ਕਹਿੰਦਾ ਵੀ ਇੱਕ ਤਾਂ ਪਹਿਲਾਂ ਹੀ ਕਰੇਲਾ ਉੱਤੋਂ ਨਿੰਮ ਤੇ ਚੜ੍ਹ ਗਿਆ, ਪਰ ਇਹ ਜਿਹੜਾ ਕਰੇਲਾ ਇਹ ਕੜੱਤਣ ਘਟਾਉਂਦਾ ਤੁਹਾਡੇ ਸਰੀਰ ਦੀ।
ਅੱਛਾ।
ਜਿਹੜੇ ਸਰੀਰ ਦਾ ਹਾਂ, ਡੀਟੌਕਸ ਪਰਫੈਕਟ ਵਰਡ ਹੈ ਇਹਦੇ ਵਾਸਤੇ।
ਡੀਟੌਕਸ ਕਰ ਜਾਂਦਾ।
ਪਰਫੈਕਟ ਸ਼ਬਦ ਜੇ ਆਪਾਂ ਇਹਦਾ ਵਰਤੀਏ ਤਾਂ ਡੀਟੌਕਸੀਫਿਕੇਸ਼ਨ ਆ। ਤੁਹਾਡੇ ਸਾਰੇ ਸਰੀਰ ਦੇ ਅੰਦਰ ਦੀ ਜਿੰਨੇ ਇਨਬੈਲੈਂਸਸ ਹੋਣਗੇ, ਤੁਸੀਂ ਇੱਕ ਚੀਜ਼ ਨੈਟ ਦੇ ਉੱਤੇ ਵੀ ਸਰਚ ਕਰਕੇ ਦੇਖਿਓ, ਪੜ੍ਹ ਕੇ ਦੇਖਿਓ। ਔਰ ਮੈਂ ਕਹਿੰਦਾ ਹਰ ਇਨਸਾਨ ਨੂੰ ਪੜ੍ਹਨਾ ਚਾਹੀਦਾ, ਹਰ ਇਨਸਾਨ ਨੂੰ ਆਪਦੀ ਨੌਲੇਜ ਅਨੁਸਾਰ ਦੇਖਣਾ ਚਾਹੀਦਾ ਵੀ ਜੋ ਅਸੀਂ ਗੱਲਾਂ ਕਰ ਰਹੇ ਹਾਂ ਕੀ ਉਹ ਸੱਚ ਵੀ ਆ। ਵੀ ਜਦੋਂ ਡੀਟੌਕਸੀਫਿਕੇਸ਼ਨ ਹੋਣੀ ਆ ਤਾਂ ਕਿੱਥੋਂ ਹੋਣੀ ਆ?
ਜੀ ਜੀ ਜੀ
ਤੁਹਾਡੇ ਪੈਰਾਂ ਹੇਠ ਹੋਣੀ ਆ। ਪੇਸ਼ੈਂਟ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ, ਉਹ ਕਹਿੰਦੇ ਸਾਡੇ ਪੈਰ ਦੇ ਥੱਲੇ ਹਰ ਵਕਤ ਸੇਕ ਨਿਕਲਦਾ। ਤੇ ਅਸੀਂ, ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਕਿਸੇ ਗੁਰਦੁਆਰੇ 'ਚ ਖੜੇ, ਬਾਪੂ ਜੀ ਨੇ ਜੁੱਤੀ ਲਾਈ, ਜੁੱਤੀ ਥੱਲੇ ਨਿੰਮ ਦੇ ਪੱਤੇ।
ਅੱਛਾ।
ਤੇ ਮੈਂ ਆਪਦੇ ਫਾਦਰ ਸਾਹਿਬ ਨੂੰ ਨਾਲ ਹੀ ਖੜੇ ਸੀਗੇ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਪੂ ਜੀ ਵੀ ਇਹ ਕੀ ਸਿਸਟਮ ਰਿਹਾ ਵੀ ਇਹਨਾਂ ਨੇ ਐਂ ਕਿਉਂ ਕੀਤਾ ਹੋਇਆ? ਉਹ ਕਹਿੰਦੇ ਪੁਰਾਣੇ ਬਜ਼ੁਰਗ vaid ਆਪ ਸੀਗੇ, ਉਹ ਇੰਨਾ ਜ਼ਿਆਦਾ ਭਰੋਸਾ ਨਹੀਂ ਕਰਦੇ ਸੀ ਕਿਸੇ ਦੇ ਉੱਤੇ। ਉਹ ਕਹਿੰਦੇ ਸੀ ਵੀ ਠੀਕ ਆ, ਜੇ ਸਾਨੂੰ ਕੋਈ ਦਿੱਕਤ ਆ ਗਈ ਅਸੀਂ ਹਲਦੀ ਖਾ ਲਾਂਗੇ, ਅਸੀਂ ਦੁੱਧ ਵਧਾ ਲਾਂਗੇ, ਅਸੀਂ ਨਿੰਮ ਖਾ ਲਾਂਗੇ, ਅਸੀਂ ਕਰੇਲੇ ਵਰਤ ਲਾਂਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਕੌੜੀਆਂ ਲੱਗਦੀਆਂ ਨੇ ਨਾ, ਅੱਜ ਦਾ ਕੌੜਾ ਸੱਚ, ਅੱਜ ਦੀ ਕੌੜੀ ਖੁਰਾਕ ਤੁਹਾਡੀ ਸਾਰੀ ਉਮਰ ਰੰਗ ਭਰ ਸਕਦੀ ਹੈ, ਤੁਹਾਡੀ ਸਾਰੀ ਲਾਈਫ ਦੇ ਵਿੱਚ, ਸਾਰੀ ਲਾਈਫ ਨੂੰ ਰੰਗੀਨ ਰੱਖ ਸਕਦੀ ਹੈ। ਤੁਸੀਂ ਹਾਲਾਤ, ਮੈਂ ਫੇਰ ਉਹੀ ਗੱਲ ਆਪਾਂ ਕਰਦੇ ਹਾਂ। ਥੋੜਾ ਜਿਹਾ ਆ ਰਿਹਾ ਸਵਾਦ, ਆ ਰਿਹਾ ਸਵਾਦ ਮੂੰਹ 'ਚ ਆ ਗਿਆ,
ਜੀਭ ਤੇ ਆਇਆ ਸਵਾਦ?
ਕੌੜਾ ਕੌੜਾ ਥੋੜ੍ਹਾ ਜਿਹਾ ਹੋਣ ਲੱਗਿਆ ਮਹਿਸੂਸ।
ਲੱਗ ਗਿਆ ਹੁਣ? ਤੁਸੀਂ ਕਰੀ ਚੱਲੋ, ਤੁਸੀਂ ਦੇਖਿਓ ਪੂਰੀ ਕੜੱਤਣ ਕਰ ਦੇਣੀ ਇਹਨੇ।
ਅਸੀਂ vaid ਜਗਦੀਪ ਜੀ ਦੀ ਸਰਪ੍ਰਸਤੀ ਹੇਠ ਬਣਾਇਆ ਹੋਇਆ ਹੈ। ਇਹਦਾ ਇਸਤੇਮਾਲ ਕਿਵੇਂ ਕਰਨਾ ਹੈ? ਜਿਹੜੇ ਲੋਕ ਇਹ ਨਿੰਮ ਤੇ ਕਰੇਲਾ ਨਹੀਂ ਕਰ ਸਕਦੇ, ਪਾਣੀ 'ਚ ਪਾ ਕੇ ਕਿਵੇਂ ਕਰਨਾ ਜੀ?
ਇਸ ਫਾਰਮੂਲੇ ਨੂੰ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਕਿਨ ਦੀ ਪ੍ਰੋਬਲਮ ਆ, ਲੇਡੀਜ਼ ਦੇ ਅੰਦਰ ਨਹੀਂ, ਖਾਸ ਕਰਕੇ ਡਿਊਰਿੰਗ ਪੀਰੀਅਡਸ ਬਾਲ ਤੋੜ ਦੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਪੀਰੀਅਡਸ ਆਉਂਦੇ ਆ, ਅਨਹਾਈਜੀਨਿਕਨੈਸ ਹੁੰਦੀ, ਜਿੱਦਾਂ ਹੀ ਉਹ ਚੀਜ਼ ਉੱਥੇ ਡਰਾਈ ਹੁੰਦੀ ਆ, ਜਿੰਨੇ ਆਸ-ਪਾਸ ਦੇ ਵਾਲ ਹੁੰਦੇ ਉਹ ਸਾਰੇ ਨਾਲ ਟੁੱਟ ਜਾਂਦੇ ਆ। ਉਹਨਾਂ ਲੇਡੀਜ਼ ਵਾਸਤੇ ਇਹ ਰਾਮਬਾਣ ਆ, ਪ੍ਰੈਕਟੀਕਲ ਆ। ਮੈਂ ਆਪਦੀ ਫੈਮਿਲੀ ਦੇ ਵਿੱਚ ਮੇਰੇ ਨੋਨ ਨੇ ਲੇਡੀਜ਼ ਨੇ ਤੇ ਉਹਨਾਂ ਦੀ ਇਹਨੇ ਹੈਲਪ ਕੀਤੀ ਆ। ਕਈ ਲੋਕਾਂ ਨੂੰ ਜਿਨ੍ਹਾਂ ਨੂੰ ਚਮੜੀ ਦਾ ਕਿਸੇ ਤਰ੍ਹਾਂ ਦਾ ਰੋਗ ਆ, ਇਹ ਉਹਦੇ ਵਾਸਤੇ ਰਾਮਬਾਣ ਆ। ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਮੈਂ ਕਹਿੰਦਾ ਜੀ ਜੋੜਾਂ ਦੀ ਤਕਲੀਫ ਆ ਨਾ, ਤੁਸੀਂ ਲਗਾਤਾਰ 45 ਦਿਨ ਇਹਦਾ ਇਸਤੇਮਾਲ ਕਰੋ।
ਕਿਵੇਂ ਇਸਤੇਮਾਲ ਕਰਨਾ?
ਤੁਸੀਂ ਬਸ ਜਿੱਥੇ ਤੁਹਾਨੂੰ ਦਿੱਕਤ ਆ ਤੁਸੀਂ ਉੱਥੇ ਇਹਦੀ
ਸਕਿਨ ਦੇ ਉੱਤੇ ਚਾਹੇ ਧੱਫੜ ਨੇ, ਚਾਹੇ ਫਿੰਸੀਆਂ ਨੇ, ਚਾਹੇ ਫੌੜੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦਾ ਐਗਜ਼ਾਈਮ ਹੈ, ਜਾਂ ਫਿਰ ਤੁਹਾਡੇ ਤੁਸੀਂ ਕਹਿ ਰਹੇ ਹੋ ਕਿ ਜੋੜਾਂ ਦੇ ਦਰਦਾਂ 'ਚ ਵੀ ਇਹ ਕੰਮ ਕਰਦਾ, ਜਿੱਥੇ ਦਰਦ ਨੇ ਉੱਥੇ ਲਗਾਉਣੀ ਹੈ ਇਹ ਫਾਰਮੂਲਾ।
ਉੱਥੇ ਲਗਾਉਣੀ ਹੈ।
ਅੱਛਾ।
ਔਰ ਇੱਕ ਮੈਂ ਹੋਰ ਬੇਨਤੀ ਕਰਦਾ, ਆਪਣਾ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈ, ਮੈਂ ਅੱਜ ਤੱਕ ਦਾ ਦੀ ਬੈਸਟ ਫਾਰਮੂਲਾ ਦੇਖਿਆ, ਫਾਰਮੂਲਾ ਕਹਿ ਲਓ, ਨੁਕਤਾ ਕਹਿ ਲਓ, ਅੱਜ ਤੱਕ ਮੈਂ ਇਸ ਤੋਂ ਉੱਪਰ ਫਾਰਮੂਲਾ ਨਹੀਂ ਕੋਈ ਬਣਦਾ ਦੇਖਿਆ। ਲੋਕਾਂ ਦੇ ਲੀਵਰ ਜਿਨ੍ਹਾਂ ਨੂੰ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਡਾਕਟਰਾਂ ਨੇ ਜਵਾਬ ਦਿੱਤੇ ਸੀਗੇ। ਮੈਂ ਸ਼ੁਕਰੀਆ ਅਦਾ ਕਰਦਾ ਇਸ ਫਾਰਮੂਲੇਸ਼ਨ ਦਾ, ਸਾਡੇ ਪੜਦਾਦਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਰਾਹੇ ਪਾਤਾ।
ਇਹਦੇ ਕੜਤਨ ਦੇ ਸਾਨੂੰ ਵੀ ਮਹਿਸੂਸ ਹੋਣ ਲੱਗ ਗਈ, ਸਾਡੀ ਅੱਖਾਂ ਨੂੰ ਮਹਿਸੂਸ ਹੋਣ ਲੱਗ ਗਈ। ਕਿੰਨਾ ਕੁ ਕੌੜਾ ਲੱਗਣ ਲੱਗਿਆ ਕੁਝ ਜ਼ਬਾਨ ਦੇ, ਜਿਵੇਂ ਇਹਨਾਂ ਨੇ ਕਿਹਾ, ਕਿੰਨਾ ਕੁ ਕੌੜਾਪਣ ਆ ਗਿਆ?
ਜੀਭ ਤੇ ਆ ਰਿਹਾ।
ਅੱਛਾ, ਜੀਭ ਤੇ ਆ ਰਿਹਾ। ਕਿੰਨਾ ਕੁ ਕੌੜਾ ਹੈ? ਕੁਝ ਮਹਿਸੂਸ ਹੋਇਆ ਹੋਰ? ਕੌੜੇਪਨ ਤੋਂ ਇਲਾਵਾ ਹੋਰ ਕੀ ਮਹਿਸੂਸ ਹੋਇਆ?
ਜਿਵੇਂ ਨੀਚੇ ਠੰਡਾ ਜਿਹਾ ਲੱਗ ਰਿਹਾ ਨੂੰ ਪੈਰਾਂ ਨੂੰ ਠੰਡਾ।
ਅੱਛਾ, ਰਿਲੈਕਸ।
ਹਾਂਜੀ, ਰਿਲੈਕਸ।
ਜੀ ਜੀ ਜੀ। ਤੇ ਕਿੰਨਾ ਟਾਈਮ ਕਰਨਾ ਹੈ ਜੀ ਫਿਰ ਇਹ ਸਾਰਾ ਨੁਸਖਾ ਫਾਰਮੂਲਾ?
ਇਹ ਤੁਸੀਂ ਸਿਰਫ ਰੋਜ਼ 10 ਮਿੰਟ ਕਰੋ ਤੇ 30ਵੇਂ ਦਿਨ ਚੈਲੰਜ ਫੇਰ ਦੇ ਦਿੰਨੇ ਆਪਾਂ। ਤੁਸੀਂ 30 ਦਿਨ ਤੱਕ ਲਗਾਤਾਰ ਕਰੇਲੇ ਨਿੰਮ ਬਰਾਬਰ ਮਾਤਰਾ 'ਚ ਲੈ ਕੇ ਇੱਕ ਬੱਠਲ 'ਚ ਪਾ ਲਓ, ਪਤੀਲੇ 'ਚ ਪਾ ਕੇ ਉਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਲਿਓ ਤਾਂ ਕਿ ਉਹਦਾ ਰਸ ਛੇਤੀ ਬਣ ਜੇ। ਵੈਸੇ ਤਾਂ ਜੇ ਪਾਣੀ ਨਾ ਪਾਓ ਤਾਂ ਤੁਸੀਂ ਗੁੰਨ ਹੀ ਦੇਣਾ, ਕਿਉਂਕਿ ਪੈਰ ਉੱਤੇ ਜਦੋਂ ਮਾਰਚ ਕਰਨੇ ਤਾਂ ਉਹ ਗੁੰਨਿਆ ਜਾਣਾ। ਜਦੋਂ ਤੁਸੀਂ ਉਹਦੇ ਉੱਤੇ ਮਾਰਚ ਕਰੋਗੇ, ਤੁਹਾਡਾ ਸਾਰਾ ਦਾ ਸਾਰਾ ਜਿੰਨਾ ਕਹਿ ਲਓ ਲੀਵਰ ਦੀ ਗਰਮੀ ਜਿੰਨਾ ਲੋਕਾਂ ਨੂੰ ਆ, ਸਕਿਨ ਦੀ ਪ੍ਰੋਬਲਮ ਜਿੰਨਾ ਲੋਕਾਂ ਨੂੰ ਆ, ਯੂਰਿਕ ਐਸਿਡ ਦੀ ਜਿੰਨਾ ਲੋਕਾਂ ਨੂੰ ਪ੍ਰੋਬਲਮ ਆ, ਕੋਲੈਸਟਰੋਲ ਦੀ ਜਿੰਨਾ ਲੋਕਾਂ ਨੂੰ ਪ੍ਰੋਬਲਮ ਆ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਰਾਮਬਾਣ ਵਾਂਗੂ ਸਾਬਿਤ ਹੋ ਜਾਂਦਾ। ਹੁਣ ਹੈਰਾਨੀ ਵਾਲੀ ਗੱਲ ਆ, ਲੋਕਾਂ ਨੂੰ ਪ੍ਰੋਬਲਮ ਸਕਿਨ ਦੀ ਆ, ਦਵਾਈਆਂ ਖਾ ਰਹੇ ਨੇ। ਲੋਕਾਂ ਨੂੰ ਪ੍ਰੋਬਲਮ ਲੀਵਰ ਦੀ ਆ, ਦਵਾਈਆਂ ਖਾ ਰਹੇ ਨੇ। ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹ ਵਿਦੇਸ਼ੀ ਦਵਾਈਆਂ ਖਾ ਰਹੇ ਨੇ, ਔਰ ਉਹਨਾਂ ਨੂੰ ਆਪ ਨੂੰ ਪਤਾ ਵੀ ਇਹ ਟੈਂਪਰੇਰੀ ਹੱਲ ਨੇ। ਮੈਂ ਇਹਦੇ 'ਚ ਤੁਸੀਂ ਆਪ ਦੱਸੋ, ਕੋਈ ਰੋਕਟ ਸਾਇੰਸ ਤਾਂ ਆਪਾਂ ਲਾਈ ਨਹੀਂ। ਕਿੰਨੀ ਆਮ ਜੀ ਗੱਲ ਆ ਵੀ ਤੁਸੀਂ ਜਿਹੜੀ ਘਰੇ ਨਿੰਮ ਆ ਉਹਦਾ ਦਾਤਣ ਕਰਨਾ ਸ਼ੁਰੂ ਕਰੋ, ਨਿੰਮ ਖਾਣੀ ਸ਼ੁਰੂ ਕਰੋ। ਨਿੰਮ ਪਰ ਲੋਕ ਕਹਿ ਦਿੰਦੇ ਵੀ ਕੌੜੀ ਹੈ ਜੀ, ਕੋਈ ਗੱਲ ਨਹੀਂ, ਤੁਸੀਂ ਫਿਰ ਕੌੜੀ ਨਾ ਖਾਓ, ਫਿਰ ਤੁਹਾਨੂੰ ਚਿੱਟੇ ਰੰਗ ਦੀ ਕੋਈ ਗੋਲੀ ਲੈ ਲਓ, ਉਹ ਖਾਈ ਚੱਲੋ, ਹੌਲੀ ਹੌਲੀ ਤੁਹਾਡਾ ਲੀਵਰ ਵੀ ਮਾਂਜ ਦੂ, ਹੌਲੀ ਹੌਲੀ ਤੁਹਾਡੀ ਕਿਡਨੀ ਵੀ ਮਾਂਜ ਦੂ। ਮੁੜ ਕੇ ਜਿਹੜਾ ਤੁਸੀਂ ਅੱਜ ਦੀ ਕੌਲ ਮੁੜ ਕੇ ਸਾਰੀ ਉਮਰ ਹਸਪਤਾਲਾਂ 'ਚ ਪੈਸੇ ਭਰਦੇ ਫਿਰਿਓ, ਉਦੋਂ ਤੁਹਾਨੂੰ ਸ਼ਾਇਦ ਮੇਰੀ ਗੱਲ ਕਲਿੱਕ ਹੋ ਜਾਵੇ ਮੈਂ ਕਿਹੜੀ ਗੱਲ ਨੂੰ ਹਿੰਟ ਦੇ ਰਿਹਾ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਔਰ ਇਹ ਫਾਰਮੂਲਾ ਨੁਸਖਾ ਦੇਣ ਵਾਸਤੇ। ਤੁਸੀਂ ਦੇਖੋ ਭਵਨ ਹੈਗਾ ਜਿਹੜਾ ਨੁਸਖਾ ਫਾਰਮੂਲਾ ਇਸਤੇਮਾਲ ਕਰਕੇ ਸਾਨੂੰ ਦਿਖਾ ਰਿਹਾ। ਜਿਸ ਤਰੀਕੇ ਨਾਲ ਯੋਧਾ ਜੀ ਨੇ ਕਿਹਾ ਸੀ ਕਿ ਜਿਹੜਾ ਸਵਾਦ ਹੈਗਾ, ਟੇਸਟ ਹੈਗਾ, ਉਹ ਤੁਹਾਡੀ ਜ਼ੁਬਾਨ ਦੇ ਉੱਤੇ ਆਉਣਾ ਸ਼ੁਰੂ ਹੋ ਜਾਏਗਾ। ਔਰ ਭਵਨ ਨੇ ਵੀ ਸਾਨੂੰ ਦੱਸਿਆ ਕਿ ਇਹ ਜਿਹੜਾ ਟੇਸਟ ਹੈਗਾ, ਇਸੇ ਤਰੀਕੇ ਨਾਲ ਜਿਹੜਾ ਬੰਦਾ ਜਾਂ ਜਿਹੜੀ ਵੀ ਔਰਤ 10 ਮਿੰਟ ਕਰੇਲੇ ਤੇ ਨਿੰਮ ਦੇ ਉੱਤੇ ਮਾਰਚ ਕਰੇਗੀ ਤਾਂ ਯੋਧਾ ਜੀ ਦਾ ਕਹਿਣਾ ਹੈ ਕਿ ਉਹਦਾ ਜਿਹੜਾ ਲੀਵਰ ਹੈਗਾ, ਉਹਦੀ ਜਿਹੜੀ ਸ਼ੂਗਰ ਹੈਗੀ ਹੈ ਔਰ ਉਹਦਾ ਜਿਹੜਾ ਸਕਿਨ ਦੀਆਂ ਪ੍ਰੋਬਲਮ ਹੈਗੀਆਂ ਨੇ, ਉਹ ਲਗਭਗ ਲਗਭਗ ਹੱਲ ਹੋਣ ਵੱਲ ਨੂੰ ਤੁਰ ਪੈਣਗੇ। ਇਹ ਕਿਵੇਂ ਹੈ, ਇਹ ਪੈਰ ਨਾਲ ਮਸਲ ਰਹੇ ਨੇ ਤੇ ਸਵਾਦ ਜਿਹੜਾ ਜੀਭ ਦੇ ਉੱਤੇ ਆ ਗਿਆ?
ਬੜਾ ਸੌਖਾ ਜਿਹਾ ਸਵਾਲ ਪੁੱਛਾਂ ਫਰੂਕੀ ਸਰ, ਤੁਸੀਂ ਮੈਨੂੰ ਆਪ ਦੱਸ ਦਿਓ, ਜਦੋਂ ਕੋਈ ਇਨਸਾਨ ਬੇਹੋਸ਼ ਹੋ ਜਾਂਦਾ, ਉਹਦੇ ਸਿਰ ਤੇ ਪਾਣੀ ਤੇ ਪੈਰਾਂ ਨੂੰ ਮਸਲਣਾ ਕਾਹਤੋਂ ਸ਼ੁਰੂ ਕਰ ਦਿੰਦੇ ਅਸੀਂ?
ਕਿਉਂਕਿ ਕਨੈਕਸ਼ਨ ਹੈਗਾ ਇਹਦਾ ਆਪਸ 'ਚ।
ਬਸ।
ਅੱਛਾ।
ਆਹ ਤੁਹਾਡੇ ਅੱਗੇ ਪ੍ਰੈਕਟੀਕਲ ਐਕਸਪੈਰੀਮੈਂਟ ਆ ਔਰ ਕੁਦਰਤ ਦਾ ਐਕਸਪੈਰੀਮੈਂਟ ਆ।
ਹੂੰ ਹੂੰ
ਅਸੀਂ ਕੁਦਰਤ ਤੋਂ ਬਾਹਰ ਜਾਣ ਦੀ ਲੋੜ ਹੀ ਨਹੀਂ ਸਾਨੂੰ, ਕੁਦਰਤ 'ਚ ਹੀ ਬਲ ਬਹੁਤ
ਜੀ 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 ਜੀ। ਅੱਛਾ, ਜੇ ਵੈਜ ਨੂੰ ਮਿਲਣਾ ਹੋਵੇ, ਵੈਜ ਨੂੰ ਮਿਲਣ ਦਾ ਕੀ ਢੰਗ ਹੈਗਾ, ਕੀ ਰਸਤਾ ਹੈਗਾ ਯੋਧਾ ਜੀ?
ਆ। ਦੇਖੋ, ਮੈਂ ਸਿੱਧੀ ਬੇਨਤੀ ਕਰਦਾ ਜੀ, ਬਹੁਤ ਸਾਰੇ ਲੋਕ ਵਿਦੇਸ਼ਾਂ 'ਚ ਨੇ, ਬਹੁਤ ਸਾਰੇ ਲੋਕ ਸਾਡੇ ਕੋਲ ਜਿੰਨੇ ਅਸੀਂ ਅੱਜ ਤੱਕ ਦਾ ਤਜਰਬਾ, ਲੋਕ ਕਹਿੰਦੇ ਆ ਵੀ ਸਾਨੂੰ ਜੀ ਅਸੀਂ ਮਿਲਣਾ ਚਾਹੁੰਦੇ ਆ। ਜ਼ਿਆਦਾਤਰ ਵਿਦੇਸ਼ਾਂ 'ਚ ਜਿਹੜੇ ਲੋਕ ਬੈਠੇ ਉਹ ਕਹਿੰਦੇ ਸਾਨੂੰ ਵੀਡੀਓ ਕਾਲ 'ਤੇ ਗੱਲ ਹੋ ਜਾਵੇ। ਤਾਂ ਤੁਸੀਂ ਇੱਕ ਵਾਰੀ ਫੋਨ ਕਰਕੇ ਅਪੁਆਇੰਟਮੈਂਟ ਬੁੱਕ ਕਰਾ ਸਕਦੇ ਹੋ। ਅਪੁਆਇੰਟਮੈਂਟ ਬੁੱਕ ਕਰਨ ਤੋਂ ਬਾਅਦ ਉਹ ਤੁਹਾਨੂੰ ਆਪ ਹੀ ਦੱਸ ਦੇਣਗੇ ਵੀ ਕਦੋਂ ਬੈਸਟ ਟਾਈਮ।
ਠੀਕ ਹੈ।
ਜਦੋਂ ਬੈਸਟ ਟਾਈਮ ਹੋਊਗਾ ਉਹ ਜ਼ਿਆਦਾ ਵਧੀਆ ਵਾ, ਰਾਦਰ then ਮੈਂ ਤੁਹਾਨੂੰ ਕਹਾਂ ਜੀ ਇੰਨੇ ਵਜੇ ਇੰਨੇ ਵਜੇ ਆਹ ਸਿਸਟਮ ਕਰੋ, ਉਹ ਨਹੀਂ ਠੀਕ ਰਹਿਣਾ ਤੁਹਾਡੇ ਲਈ।
ਤੇ ਜਿਹੜੇ ਲੋਕਲ ਹੈਗੇ ਨੇ, ਕਿੱਥੇ ਕਿੱਥੇ ਮਿਲਦੇ ਨੇ vaid, ਕਿਹੜੇ ਕਿਹੜੇ ਦਿਨ vaid ਸਾਹਿਬ?
ਲੁਧਿਆਣੇ, ਬਰਨਾਲੇ, ਮੋਹਾਲੀ, ਬਠਿੰਡੇ ਤੇ amritsar, ਇੱਥੇ 5 ਜਗ੍ਹਾ ਦੇ ਉੱਤੇ ਹਜੇ ਪਰਮਾਤਮਾ ਨੇ ਸੇਵਾ ਲਾਈ ਆ। ਬਾਕੀ ਪਰਮਾਤਮਾ ਸੁੱਖ ਰੱਖੇ, ਹੌਲੀ ਹੌਲੀ ਹੋਰ ਜ਼ਿਆਦਾ ਅਸੀਂ ਲੋਕਾਂ ਤੱਕ ਪਹੁੰਚਦੇ ਜਾਵਾਂਗੇ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਸੋ ਇਹ ਫਾਰਮੂਲਾ ਹੈਗਾ, ਨੁਸਖਾ ਹੈਗਾ ਜਿਹੜਾ vaid ਜਗਦੀਪ ਜੀ ਦੀ ਸਰਪ੍ਰਸਤੀ ਹੇਠ ਯੋਧਾ ਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਅਗਰ ਸਾਨੂੰ ਸ਼ੂਗਰ, ਬੀਪੀ ਔਰ ਸਕਿਨ ਨਾਲ ਸੰਬੰਧਿਤ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਅਸੀਂ ਕਿਵੇਂ ਕਰੇਲੇ ਨੂੰ ਤੇ ਨਿੰਮ ਨੂੰ ਗੁੰਨ ਕੇ, ਪੈਰਾਂ ਨਾਲ ਗੁੰਨ ਕੇ ਉਸ ਚੀਜ਼ ਦੇ ਵਿੱਚੋਂ ਅਸੀਂ ਰਾਹਤ ਹਾਸਿਲ ਹੈ ਕਰ ਸਕਦੇ ਹਾਂ। Kasif Farooqi, Haqeeqat TV Punjabi, Ludhiana.